ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਸਲਾਮ, ਰਾਮ ਰਾਮ। ਅੱਜ ਆਪਾਂ ਬਣਾਵਾਂਗੇ ਜੀ watermelon milk shake. Watermelon milk shake ਜੋ ਕਿ ਬਹੁਤ ਜ਼ਿਆਦਾ ਟੇਸਟੀ ਬਣਦਾ ਜੀ। ਅੱਜ ਕੱਲ੍ਹ ਬਹੁਤ ਜ਼ਿਆਦਾ ਗਰਮੀ ਚੱਲ ਰਹੀ ਹੈ ਤੇ ਠੰਡਾ ਠੰਡਾ ਵਾਟਰਮੈਲਨ ਮਿਲਕ ਸ਼ੇਕ ਬਣਾ ਕੇ ਕਰਾਂਗੇ ਤਿਆਰ, ਜਿਹਦੇ ਲਈ ਲਿਆ ਜੀ ਆਪਾਂ ਇੱਧਰ ਜੀ ਦੋ ਕੱਪ ਕੱਪ ਦੁੱਧ ਦੇ ਲੈ ਲਏ ਨੇ। ਦੁੱਧ ਆਪਾਂ ਬਿਲਕੁਲ ਠੰਡਾ ਲਿਆ ਜੀ। ਤੇ ਇੱਧਰ ਆਪਾਂ ਲਿਆ ਜੀ ਵਾਟਰਮੈਲਨ, ਯਾਨੀ ਕਿ ਤਰਬੂਜ, ਭਾਵੇਂ ਇਹਨੂੰ ਤਰਬੂਜ ਕਹਿੰਦੇ ਪੰਜਾਬੀ ਵਿੱਚ ਤਰਬੂਜ ਜੀ। ਤੇ ਇਹਨੂੰ ਆਪਾਂ ਕੱਟ ਕੇ ਤੇ ਸਾਰੇ ਬੀਜ ਕੱਢ ਲੈਂਦੇ ਹਾਂ ਜੀ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਬਣਾ ਕੇ ਕਰਾਂਗੇ ਤਿਆਰ, ਜੋ ਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਤੇ ਆਪਾਂ ਨੂੰ ਵੀ, ਵੱਡਿਆਂ ਨੂੰ ਵੀ ਬਹੁਤ ਪਸੰਦ ਆਉਂਦਾ ਜੀ। ਤੇ ਠੰਡਾ ਹੁੰਦਾ ਜੀ, ਤਸੀਰ ਬਿਲਕੁਲ ਠੰਡੀ ਹੁੰਦੀ ਹੈ। ਤੇ ਆਪ ਬਣਾਓ ਤੇ ਆਪ ਵੀ ਪੀਓ ਤੇ ਆਪਣੇ ਬੱਚਿਆਂ ਨੂੰ ਵੀ ਪਿਆਓ ਜੀ। ਤੇ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਕਰਾਂਗੇ ਤਿਆਰ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ ਜੀ ਇਸ ਤਰ੍ਹਾਂ। ਤੇ ਚਲੋ ਜੀ, ਆਪਾਂ ਪਹਿਲਾਂ ਇਹ ਛਿੱਲ ਲੈਂਦੇ, ਛਿੱਲ ਕੇ ਸਾਰੇ ਬੀਜ ਕੱਢ ਲੈਂਦੇ ਇਹਦੇ। ਲਓ ਜੀ, ਆਪਾਂ ਕੱਟ ਕੇ ਛੋਟੇ ਛੋਟੇ ਪੀਸਾਂ 'ਚ ਤਿਆਰ ਕਰ ਲਏ। ਤੇ ਹੁਣ ਆਪਾਂ ਇਸ ਨੂੰ ਮਿਕਸੀ ਵਾਲੇ ਜੱਗ ਵਿੱਚ ਪਾ ਲਵਾਂਗੇ ਜੀ ਸਾਰੇ ਨੂੰ। ਸਾਰੇ ਪੀਸ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ ਜੀ ਹੁਣ। ਲਓ ਜੀ, ਆਪਾਂ ਮਿਕਸੀ ਵਾਲੇ ਜੱਗ 'ਚ ਪਾ ਦਿੱਤਾ। ਹੁਣ ਆਪਾਂ ਇਸ ਵਿੱਚ ਦੋ ਚਮਚੇ ਪਾ ਦਿੰਦੇ ਹਾਂ ਜੀ ਖੰਡ ਦੇ, ਦੋ ਤਿੰਨ ਚਮਚੇ ਬਸ ਆਪਦੇ ਲੋੜ ਅਨੁਸਾਰ ਆਪਾਂ ਮਿੱਠਾ ਜਿੰਨਾ ਤੁਹਾਨੂੰ ਪਸੰਦ ਹੈ ਪਾ ਸਕਦੇ ਹਾਂ ਆਪਾਂ ਇਹਦੇ ਵਿੱਚ। ਲਓ ਜੀ, ਦੋ ਚਮਚਾ ਆਪਾਂ ਇਸ ਵਿੱਚ ਚੀਨੀ ਦੇ ਪਾ ਦਿੱਤੇ ਨੇ। ਚਮਚਾ ਕੁ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਰੋਜ਼ ਸਿਰਪ ਦਾ। ਇੱਕ ਵਾਰੀ ਆਪਾਂ ਮਿਕਸੀ ਚਲਾ ਕੇ ਇਸ ਨੂੰ ਪੀਸ ਲੈਂਦੇ ਹਾਂ ਜੀ। ਲਓ ਜੀ, ਆਪਾਂ ਬਿਲਕੁਲ ਪੀਸ ਲਿਆ ਇਹਨੂੰ। ਤੇ ਹੁਣ ਆਪਾਂ ਇਸ ਵਿੱਚ ਪਾ ਦਾਂਗੇ ਜੀ ਮਿਲਕ, ਯਾਨੀ ਕਿ ਦੁੱਧ ਬਿਲਕੁਲ ਠੰਡਾ। ਲਓ ਜੀ, ਆਪਣਾ ਵਾਟਰਮੈਲਨ ਮਿਲਕ ਸ਼ੇਕ ਬਣ ਕੇ ਬਿਲਕੁਲ ਠੰਡਾ ਠੰਡਾ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਸਰਵ ਕਰਦੇ ਹਾਂ। ਲਓ ਜੀ, ਆਪਣਾ ਵਾਟਰਮੈਲਨ ਮਿਲਕ ਸ਼ੇਕ ਬਣ ਕੇ ਬਿਲਕੁਲ ਤਿਆਰ ਹੈ। ਠੰਡਾ ਠੰਡਾ, ਯਾਨੀ ਕਿ ਤਰਬੂਜ ਵਾਲਾ ਦੁੱਧ, ਬਹੁਤ ਵਧੀਆ ਤੇ ਟੇਸਟੀ ਵਾਟਰਮੈਲਨ ਮਿਲਕ ਸ਼ੇਕ ਬਣ ਕੇ ਬਿਲਕੁਲ ਤਿਆਰ ਜੀ। ਤੇ ਇਸ ਤਰੀਕੇ ਨਾਲ ਤੁਸੀਂ ਵੀ ਬਣਾਓ ਤੇ ਗਰਮੀ ਨੂੰ ਦੂਰ ਭਜਾਓ ਜੀ। ਬਹੁਤ ਟੇਸਟੀ ਬਣਦਾ ਇਸ ਤਰੀਕੇ ਨਾਲ ਤੇ ਬਹੁਤ ਜ਼ਿਆਦਾ ਵਧੀਆ। ਤੇ ਬੱਚਿਆਂ ਨੂੰ ਵੀ ਪਿਆਓ, ਆਪ ਵੀ ਪੀਓ ਜੀ। ਤੇ ਜੇ ਤੁਹਾਨੂੰ ਆਪਣੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।
ਚਲੋ ਜੀ, ਕੱਲ੍ਹ ਮਿਲਾਂਗੇ ਜੀ ਕਿਸੇ ਨਿਊ ਰੈਸਪੀ ਨਾਲ, ਤੇ ਤੁਹਾਨੂੰ ਕਿਸ ਤਰ੍ਹਾਂ ਦੀ ਰੈਸਪੀ ਲੱਗਦੀ ਹੈ ਜੀ, ਜ਼ਰੂਰ ਦੱਸਣਾ ਕਮੈਂਟਾਂ ਵਿੱਚ। ਤੇ ਬਹੁਤ ਟੇਸਟੀ ਬਣਦਾ ਜੀ, ਇਸ ਤਰ੍ਹਾਂ ਤੁਸੀਂ ਜ਼ਰੂਰ ਬਣਾ ਕੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ ਜੀ। ਤੇ ਗਰਮੀਆਂ ਵਿੱਚ ਬਹੁਤ ਹੀ ਠੰਡਾ ਹੁੰਦਾ ਜੀ, ਤਸੀਰ ਠੰਡੀ ਹੁੰਦੀ ਹੈ ਇਸ ਦੀ। ਤੇ ਤੁਸੀਂ ਬਣਾ ਕੇ ਜ਼ਰੂਰ ਪੀਓ ਜੀ।